ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ ਦੀ, ਜਿਹਦੀ ਲੈਂਥ ਹੈਗੀ ਆ ਸਾਢੇ ਸੱਤ ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਹੁਣ ਆਪਾਂ ਪਹਿਲਾਂ ਲੜ ਲਗਾਵਾਂਗੇ, ਲੜ ਨੂੰ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ ਤੇ ਇਸ ਲੜ ਦੇ ਵਿੱਚ ਵਲ ਇਕੱਠੇ ਕਰਕੇ ਤੇ ਲੜ ਨੂੰ ਜਿਹੜਾ ਆਪਾਂ ਸੈੱਟ ਕਰਕੇ ਲਗਾ ਦੇਣਾ। ਤੇ ਜਿਹੜਾ ਆਪਾਂ ਹੁਣ ਦੂਸਰਾ ਲੜ ਲਗਾਉਣਾ, ਦੂਸਰੇ ਲੜ ਨੂੰ ਬੈਕ ਤੋਂ ਪਿੰਚ ਕਰਨਾ। ਬੈਕ ਤੋਂ ਪਿੰਚ ਕਰਕੇ ਤੇ ਜਿੱਥੋਂ ਆਪਾਂ ਪਹਿਲਾਂ ਲੜ ਲਿਆਂਦੇ ਉੱਥੋਂ ਥੋੜ੍ਹਾ ਫਰਕ ਰੱਖ ਕੇ ਜਿਹੜਾ ਆਪਾਂ ਦੂਸਰਾ ਲੜ ਲਿਆਉਣਾ ਜੀ। ਤੇ ਇਸ ਲੜ ਦੇ ਵਿੱਚ ਵੀ ਜਿਹੜੇ ਆਪਣੇ ਵਲ ਨੇ, ਉਹਨਾਂ ਵਲਾਂ ਨੂੰ ਆਪਾਂ ਹਲਕੇ ਹਲਕੇ ਇਕੱਠੇ ਕਰਕੇ ਤੇ ਲੜ ਨੂੰ ਇੱਕ ਵਾਰ ਫੋਲਡ ਕਰ ਦੇਣਾ ਜੀ। ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਇਸ ਲੜ ਦੇ ਵਿੱਚ ਬਾਜ ਫੇਰ ਕੇ ਜਿਹੜੇ ਆਪਣੇ ਵਲ ਨੇ, ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰਨਾ। ਜੇਕਰ ਤੁਹਾਡੇ ਲੜ ਦੇ ਵਿੱਚ ਵਲ ਨਹੀਂ ਪੈਂਦੇ, ਆਪਾਂ ਆਪਣੀ ਜਿਹੜੀ ਲੜ ਦੇ ਵਿੱਚ ਦੋ ਪੱਲੇ ਹੁੰਦੇ ਹਨ, ਉਹਨਾਂ ਉਹਨਾਂ ਇੱਕ ਪੱਲਾ ਜਿਹੜਾ ਹੋਊਗਾ ਆਪਣਾ ਉੱਪਰਲਾ, ਉਸ ਨੂੰ ਉੱਪਰ ਚੱਕ ਦੇਣਾ ਅਤੇ ਥੱਲੜੇ ਪੱਲੇ ਨੂੰ ਥੱਲੇ ਨੂੰ ਖਿੱਚ ਕੇ ਤੇ ਉਸ ਦੇ ਵਿੱਚ ਜਿਹੜਾ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਇਕੱਠੇ ਕਰਕੇ ਲੜ ਨੂੰ ਲਗਾ ਦੇਣਾ। ਉਹਦੇ ਕਰਕੇ ਜਿਹੜਾ ਤੁਹਾਡੇ ਵਲ ਨੇ ਉਹ ਜਿਹੜੇ ਜ਼ਿਆਦਾ ਜਿਹੜੇ ਆਪਣੇ ਪੈ ਜਾਣਗੇ ਜੀ ਅਤੇ ਜਿਹੜੇ ਆਪਣੇ ਵਲ ਨੇ ਜ਼ਿਆਦਾ ਸੰਘਣੇ ਹੋਣਗੇ। ਤੀਸਰਾ ਲੜ ਦੇ ਵਿੱਚ ਵੀ ਜਿਹੜਾ ਆਪਾਂ ਵਲ ਸੈੱਟ ਕਰਕੇ ਅਤੇ ਲੜ ਨੂੰ ਇੱਕ ਵਾਰ ਫੋਲਡ ਕਰਕੇ ਆਪਾਂ ਲਗਾ ਦੇਣਾ। ਅਤੇ ਹੁਣ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਵੀ ਹੁਣ ਆਪਾਂ ਜਿਹੜਾ ਸੈੱਟ ਕਰਾਂਗੇ। ਪੱਗ ਪੈਨ ਦੇ ਨਾਲ ਜਿਹੜਾ ਤੁਸੀਂ ਵਲ ਨੇ ਉਹ ਪਾ ਸਕਦੇ ਹੋ, ਪੱਗ ਪੈਨ ਜਾਂ ਫਿਰ ਸੂਈ ਦੇ ਨਾਲ ਜਿਹੜਾ ਆਪਣੇ ਵਲ ਨੇ ਉਹ ਜਿਹੜੇ ਆਪਣੇ ਸੈੱਟ ਕਰ ਸਕਦੇ ਹੋ। ਇਹਦੇ ਨਾਲ ਜਿਹੜੇ ਆਪਣੇ ਵਲ ਨੇਗੇ, ਉਹ ਜਿਹੜੇ ਆਪਣੇ ਜਿਹੜੇ ਵਲ ਜ਼ਿਆਦਾ ਮੋਟੇ ਹੁੰਦੇ ਨੇ, ਉਹ ਜਿਹੜੇ ਆਪਣੇ ਬਰੀਕ ਹੋ ਜਾਂਦੇ ਨੇ ਵਲ। ਅਤੇ ਜਿਹੜਾ ਆਪਾਂ ਜਿਹੜੇ ਵੀਰਾਂ ਦੇ ਕਈ ਵੀਰਾਂ ਦੇ ਜਿਹੜੇ ਆਪਣੇ ਵਲ ਨੇ ਉਹ ਨੋਕ ਦੇ ਕੋਲੋਂ ਖੁੱਲ੍ਹ ਜਾਂਦੇ ਨੇਗੇ, ਤੁਸੀਂ ਉੱਥੇ ਜਿਹੜਾ ਆਪਣਾ ਪੱਗ ਪੈਨ ਲਗਾ ਸਕਦੇ ਹੋ। ਉਹਦੇ ਕਰਕੇ ਜਿਹੜਾ ਤੁਹਾਡੇ ਵਲ ਨੇ ਉਹ ਨੋਕ ਦੇ ਕੋਲੋਂ ਕਦੇ ਜਿਹੜੇ ਆਪਣੇ ਵਲ ਨੇ ਜਿਹੜੇ ਨੋਕ ਦੇ ਕੋਲੋਂ ਖੁੱਲ੍ਹਣਗੇ ਨਹੀਂ ਅਤੇ ਨਾਲੇ ਜਿਹੜੇ ਆਪਣੇ ਵਲ ਨੇ ਉਹ ਟਾਈਟ ਰਹਿਣਗੇ। ਨੋਕ ਦੇ ਕੋਲ ਜਿਹੜਾ ਆਪਣਾ ਕਈ ਵਾਰ ਵਲ ਢਿੱਲੇ ਵੀ ਹੋ ਜਾਂਦੇ ਨੇਗੇ, ਉੱਥੇ ਤੁਸੀਂ ਪੱਗ ਪੈਨ ਲਗਾ ਦੇਂਗੇ, ਉਹਦੇ ਕਰ ਉਹਦੇ ਕਰ ਪੱਗ ਪੈਨ ਲਾਉਣ ਦੇ ਨਾਲ ਨਾ ਹੀ ਤੁਹਾਡੇ ਜਿਹੜੇ ਲੜ ਹੈਗਾ ਉਹ ਖੁੱਲੂ, ਨਾ ਹੀ ਉਹਦੇ ਵਿੱਚ ਜਿਹੜੇ ਆਪਣੇ ਵਲ ਨੇ ਉਹ ਢਿੱਲੇ ਹੋਣਗੇ। ਹੁਣ ਆਪਣੇ ਜਿਹੜੇ ਵਲ ਨੇ ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰ ਲੈਣਾ। ਹੁਣ ਆਪਾਂ ਜਿਹੜਾ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਬੈਕ ਤੋਂ ਪਿੰਚ ਕਰਕੇ ਲੜ ਨੂੰ ਉੱਪਰੋਂ ਚੰਗੀ ਤਰ੍ਹਾਂ ਫੋਲਡ ਕਰਨਾ ਅਤੇ ਇਸ ਲੜ ਦੇ ਵਿੱਚ ਆਪਾਂ ਜਿਹੜੇ ਵਲ ਨੇ ਉਹਨਾਂ ਵਲਾਂ ਨੂੰ ਇਕੱਠੇ ਕਰ ਲੈਣਾ। ਵਲਾਂ ਨੂੰ ਇਕੱਠੇ ਕਰਕੇ ਤੇ ਜਿਹੜਾ ਆਪਣਾ ਲੜ ਹੋਊਗਾ, ਉਸ ਲੜ ਨੂੰ ਆਪਾਂ ਨੇ ਇੱਕ ਵਾਰ ਫੋਲਡ ਕਰਨਾ ਅਤੇ ਜਿਹੜੇ ਆਪਣੇ ਵਲ ਨੇ ਉਹ ਵੀ ਜਿਹੜੇ ਆਪਾਂ ਸੈੱਟ ਕਰ ਲੈਣੇ ਆ।
ਆਪਾਂ ਇੱਕ ਗੱਲ ਦਾ ਜਿਹੜਾ ਆਪਣਾ ਖਾਸ ਧਿਆਨ ਰੱਖਣਾ, ਜਿੱਥੋਂ ਆਪਣੇ ਦੂਸਰੇ ਲੜ ਦੇ ਵਲ ਖਤਮ ਹੋਣਗੇ, ਜਿੱਥੇ ਆਪਣੇ ਪਹਿਲੇ ਲੜ ਦੇ ਵਲ ਖਤਮ ਹੋਣਗੇ, ਉੱਥੋਂ ਹੀ ਆਪਾਂ ਜਿਹੜਾ ਦੂਸਰੇ ਲੜ ਦੇ ਵਿੱਚ ਆਪਣੇ ਜਿਹੜੇ ਵਲ ਨੇ ਉਹ ਸ਼ੁਰੂ ਕਰਨੇ ਨੇ। ਹੁਣ ਆਪਾਂ ਜਿਹੜੇ ਵਲ ਨੇ ਉਹਨਾਂ ਵਲਾਂ ਨੂੰ ਬੈਕ ਤੱਕ ਸੈੱਟ ਕਰਨਾ। ਜਿਹੜਾ ਆਪਣੇ ਉੱਪਰਲੇ ਪੇਚ ਆਉਣਗੇ, ਉਹਨਾਂ ਪੇਚਾਂ ਦਾ ਵੀ ਜਿਹੜਾ ਤੁਸੀਂ ਨੇ ਫਾਸਲਾ ਸੇਮ ਰੱਖਣਾ। ਉੱਪਰਲੇ ਪੇਚਾਂ ਦੇ ਵਿੱਚ ਤੁਸੀਂ ਡਬਲ ਸ਼ੀਸ਼ੇ 'ਤੇ ਦੇਖ ਕੇ ਜਿਹੜਾ ਆਪਣਾ ਫਾਸਲਾ ਉਹ ਸੈੱਟ ਕਰ ਸਕਦੇ ਹੋ। ਡਬਲ ਸ਼ੀਸ਼ੇ 'ਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਹੋਊਗਾ, ਤੁਸੀਂ ਡਬਲ ਸ਼ੀਸ਼ੇ 'ਚ ਦੇਖ ਕੇ ਜਿਹੜਾ ਆਪਣਾ ਪੇਚ ਦਾ ਫਾਸਲਾ ਸੈੱਟ ਕਰ ਸਕਦੇ ਹੋ। ਹੁਣ ਆਪਾਂ ਜਿਹੜਾ ਇਸ ਤੋਂ ਅਗਲਾ ਲੜ ਲਗਾਉਣਾ, ਉਸ ਲੜ ਨੂੰ ਵੀ ਉਸੇ ਤਰ੍ਹਾਂ ਹੀ ਲਗਾਵਾਂਗੇ ਜਿਸ ਤਰ੍ਹਾਂ ਆਪਾਂ ਨੇ ਪਹਿਲੇ ਲੜ ਲਗਾਏ ਸੀਗੇ। ਇਸ ਲੜ ਦੇ ਵਿੱਚ ਵੀ ਤੁਸੀਂ ਉਸੇ ਤਰ੍ਹਾਂ ਹੀ ਵਲ ਇਕੱਠੇ ਕਰਨੇ ਆ ਜਿਸ ਤਰ੍ਹਾਂ ਆਪਾਂ ਪਹਿਲਾਂ ਵਾਲੇ ਲੜਾਂ ਦੇ ਵਿੱਚ ਕੀਤੇ ਸੀਗੇ। ਕੱਲਾ ਕੱਲਾ ਜਿਹੜਾ ਆਪਣਾ ਵਲ ਇਕੱਠਾ ਕਰਕੇ ਤੇ ਲੜ ਨੂੰ ਇੱਕ ਵਾਰ ਫੋਲਡ ਕਰ ਦੇਣਾ ਤੇ ਵਲਾਂ ਨੂੰ ਜਿਹੜਾ ਆਪਾਂ ਸੈੱਟ ਕਰਕੇ ਲਗਾ ਦੇਵਾਂਗੇ। ਹੁਣ ਹੁਣ ਜਿਹੜੇ ਆਪਣੇ ਸਾਰੇ ਲੜਾਂ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਸੈੱਟ ਕਰ ਲੈਣਾ। ਹੁਣ ਜਿਹੜੇ ਆਪਣੇ ਵਲ ਨੇ, ਉਹਨਾਂ ਵਲਾਂ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਹੁਣ ਜਿਹੜੇ ਆਪਣੇ ਵਲ ਨੇ, ਆਪਾਂ ਚੰਗੀ ਤਰ੍ਹਾਂ ਜਿਹੜੇ ਆਪਣੇ ਸੰਘਣੇ ਬਰੀਕ ਕਰ ਲੈਣੇ ਹਨ।
ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel subscribe ਨਹੀਂ ਕੀਤਾ, ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਜ਼ਰੂਰ ਕਰਨਾ। ਹੁਣ ਆਪਾਂ ਜਿਹੜਾ ਛੇਵਾਂ ਲੜ ਲਗਾਉਣਾ, ਛੇਵਾਂ ਲੜ ਨੂੰ ਆਪਾਂ ਸਾਫ਼ ਸਾਫ਼ ਕਰਕੇ ਲਗਾਵਾਂਗੇ। ਜਿਸ ਤਰ੍ਹਾਂ ਆਪਾਂ ਪੇਚਾਂ ਵਾਲੀ ਪੱਗ ਦੇ ਵਿੱਚ ਸਾਫ਼ ਲੜ ਲਗਾਉਂਦੇ ਹਾਂ, ਉਸ ਤਰ੍ਹਾਂ ਹੀ ਆਪਾਂ ਇਸ ਲੜ ਦਾ ਛੇਵਾਂ ਜਿਹੜਾ ਆਪਣਾ ਛੇਵਾਂ ਲੜ ਉਹ ਸਾਫ਼ ਕਰਕੇ ਲਗਾਵਾਂਗੇ। ਇਸ ਲੜ ਨੂੰ ਆਪਾਂ ਫਰੰਟ ਦੇ ਉੱਤੋਂ ਨੱਕ ਦੀ ਸੇਧ ਦੇ ਵਿੱਚ ਰੱਖ ਕੇ ਜਿਹੜਾ ਫੋਲਡ ਕਰਨਾ, ਇੱਕ ਵਾਰ ਫੋਲਡ ਕਰਕੇ ਤੇ ਇਸ ਲੜ ਨੂੰ ਜਿਹੜਾ ਆਪਾਂ ਡਬਲ ਫੋਲਡ ਕਰਕੇ ਤੇ ਲੜ ਨੂੰ ਆਪਾਂ ਹਲਕਾ ਜਿਹਾ ਮੋਟਾ ਕਰ ਲੈਣਾ। ਇਸ ਲੜ ਦੇ ਉੱਤੇ ਆਪਾਂ ਬੈਕ ਤੱਕ ਜਿਹੜਾ ਹੱਥ ਫੇਰ ਕੇ ਹੀ ਆਪਾਂ ਜਿਹੜਾ ਇਸ ਲੜ ਨੂੰ ਲਗਾ ਦੇਣਾ। ਤੁਸੀਂ ਜੇਕਰ ਤੁਹਾਡਾ ਜਿਹੜਾ ਲੜਾ ਜਿਹੜਾ ਆਪਣਾ ਤੁਸੀਂ ਛੇਵਾਂ ਲੜ ਹੈਗਾ, ਉਹ ਤੁਸੀਂ ਬਲਾਂ ਵਾਲਾ ਵੀ ਲਗਾ ਸਕਦੇ ਹੋ, ਤੇ ਜਿਹੜਾ ਤੁਸੀਂ ਜਿਸ ਤਰ੍ਹਾਂ ਆਪਾਂ ਤੁਹਾਨੂੰ ਵੀਡੀਓ 'ਚ ਲਾ ਕੇ ਦਿਖਾਇਆ, ਉਸ ਤਰ੍ਹਾਂ ਵੀ ਜਿਹੜਾ ਤੁਸੀਂ ਲੜਾ ਲਗਾ ਸਕਦੇ ਹੋ। ਹੁਣ ਜਿਹੜੀ ਆਪਣੀ ਬਾਕੀ ਪੱਗ ਦੀ ਸੈਟਿੰਗ ਹੋ ਗਈ, ਉਹ ਵੀ ਜਿਹੜੀ ਆਪਾਂ ਨਾਲ ਦੀ ਨਾਲ ਕਰੀ ਜਾਣੀ ਆ। ਹੁਣ ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਨੂੰ ਵੀ ਜਿਹੜਾ ਆਪਾਂ ਸੈੱਟ ਕਰਨਾ। ਹੁਣ ਆਪਾਂ ਕਲਗੀ ਲੜ ਲਈ ਪੱਗ ਪੈਨ ਲਗਾਵਾਂਗੇ। ਜਿੱਥੋਂ ਛੇਵਾਂ ਲੜ ਫੋਲਡ ਕੀਤਾ, ਇਸ ਦੇ ਉੱਪਰ ਰੱਖ ਕੇ ਆਪਾਂ ਜਿਹੜਾ ਪੱਗ ਪੈਨ ਲਗਾ ਦੇਣਾ ਜੀ। ਫਿਰ ਉਸ ਤੋਂ ਬਾਅਦ ਆਪਣਾ ਜਿਹੜਾ ਕਲਗੀ ਲੜ ਹੋਊਗਾ, ਕਲਗੀ ਲੜ ਦਾ ਉੱਪਰਲਾ ਪੱਲਾ ਉਹ ਆਪਾਂ ਥੱਲੇ ਨੂੰ ਫੋਲਡ ਕਰਨਾ, ਤੇ ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਆਪਾਂ ਉੱਪਰ ਨੂੰ ਫੋਲਡ ਕਰ ਦੇਣਾ ਜੀ। ਫਿਰ ਉਸ ਤੋਂ ਬਾਅਦ ਜਿਹੜਾ ਆਪਣਾ ਕਲਗੀ ਲੜ ਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰਨਾ। ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਅੰਦਰ ਨੂੰ ਫੋਲਡ ਕਰਕੇ ਤੇ ਲੜ ਨੂੰ ਆਪਾਂ ਜਿਹੜਾ ਸਾਫ਼ ਕਰ ਦੇਣਾ। ਤੇ ਜਿਹੜੇ ਇਸ ਲੜ ਦੇ ਤੁਹਾਡੇ ਉੱਪਰਲੇ ਉੱਪਰ ਵਲ ਹੋਣਗੇ, ਉਹਨਾਂ ਵਲਾਂ ਨੂੰ ਵੀ ਤੁਸੀਂ ਜਿਹੜਾ ਬਾਅਦ ਦੇ ਨਾਲ ਸਾਫ਼ ਕਰ ਦੇਣਾ ਜੀ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਆਪਾਂ ਪੱਗ ਪੈਨ ਥੱਲੇ 'ਚ ਲਿਆਉਣਾ। ਪੱਗ ਪੈਨ ਦੇ ਲੜ ਨੂੰ ਥੱਲੇ 'ਚ ਲਿਆਉਣ ਤੋਂ ਬਾਅਦ ਫਰੰਟ ਵੱਲ ਘੁਮਾ ਕੇ ਜਿੰਨੀ ਕੁ ਲੜ ਦੀ ਤੁਸੀਂ ਚੌੜਾਈ ਰੱਖਣਾ ਚਾਹੁੰਦੇ ਹੋ, ਉਨੀ ਕੁ ਚੌੜਾਈ ਰੱਖ ਕੇ ਜਿਹੜਾ ਆਪਾਂ ਲੜ ਨੂੰ ਛੇਵੇਂ ਲੜ ਥੱਲੇ ਦੱਬ ਦੇਣਾ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ, ਤੁਸੀਂ ਉਸ ਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ। ਪੱਗ ਪੈਨ ਲਗਾਉਣ ਦੇ ਨਾਲ ਜਿਹੜਾ ਤੁਹਾਡਾ ਲੜ ਆ ਉੱਪਰੋਂ ਢਿੱਲਾ ਨਹੀਂ ਰਹੇਗਾ। ਤੇ ਹੁਣ ਜਿਹੜਾ ਆਪਣਾ ਪੱਗ ਦਾ ਫਰੰਟ ਆ, ਉਹ ਪੂਰੀ ਚੰਗੀ ਤਰ੍ਹਾਂ ਜਿਹੜਾ ਕੰਪਲੀਟ ਹੋ ਚੁੱਕਿਆ। ਹੁਣ ਜਿਹੜੀ ਆਪਣੀ ਫਰੰਟ ਦੀ ਬਾਕੀ ਦੀ ਸੈਟਿੰਗ ਹੋ ਗਈ, ਉਹ ਵੀ ਜਿਹੜੀ ਆਪਾਂ ਕਰ ਲੈਣੀ ਆ।
ਚੰਗੀ ਤਰ੍ਹਾਂ ਆਪਣੀ ਸੈਟਿੰਗ ਹੋ ਗਈ ਉਹ ਪੱਗ ਦੀ, ਹੁਣ ਆਪਾਂ ਕਰ ਲਵਾਂਗੇ। ਹੁਣ ਆਪਣੇ ਜਿਹੜੇ ਬਾਕੀ ਜਿਹੜੇ ਆਪਣੇ ਵਾਲ ਹੋਣਗੇ, ਉਹ ਵੀ ਜਿਹੜੇ ਆਪਾਂ ਸੈੱਟ ਕਰ ਲੈਣੇ ਹਨ। ਤੁਸੀਂ ਇਹ ਪੱਗ ਸਕੂਲ ਜਾਂ ਫਿਰ ਕਾਲਜ ਜਾਂ ਕਿਸੇ ਵੀ ਤੁਹਾਡੀ ਜਿਹੜੀ ਵੈਡਿੰਗ ਫੰਕਸ਼ਨ ਦੇ ਉੱਤੇ ਜਿਹੜੀ ਤੁਸੀਂ ਇਹ ਪੱਗ ਆ ਬੰਨ੍ਹ ਸਕਦੇ ਹੋ। ਹੁਣ ਆਪਾਂ ਜਿਹੜੀ ਬਾਕੀ ਪੱਗ ਦੀ ਸੈਟਿੰਗ ਹੋ ਗਈ, ਉਹ ਵੀ ਕਰ ਲੈਣੀ ਆ ਤੇ ਜਿਹੜੀ ਆਪਣੀ ਇਹ ਪੱਗ ਆ ਦੋਨੀ ਅੱਖਾਂ ਤੋਂ ਵੀ ਜਿਹੜੀ ਆਪਾਂ ਬਰਾਬਰ ਰੱਖਣੀ ਆ। ਤੇ ਹੁਣ ਉੱਪਰੋਂ ਜਿਹੜਾ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਲੈਣਾ। ਉਸ ਲੜ ਨੂੰ ਖਿੱਚ ਕੇ ਪੂਰੇ ਸਿਰ ਦੇ ਉੱਤੇ ਖਿਲਾਰਨਾ। ਪਹਿਲਾਂ ਤੁਸੀਂ ਨੇ ਇੱਕ ਸਾਈਡ ਦੇ ਉੱਤੇ ਜਿਹੜਾ ਆਪਣਾ ਸਿਰ ਕਵਰ ਕਰਨਾ, ਇੱਕ ਸਾਈਡ ਦੇ ਉੱਤੇ ਜਿਹੜਾ ਆਪਣਾ ਚੰਗੀ ਤਰ੍ਹਾਂ ਸਿਰ ਕਵਰ ਕਰਕੇ ਫਿਰ ਦੂਜੀ ਸਾਈਡ ਦੇ ਉੱਤੇ ਜਿਹੜਾ ਆਪਣਾ ਸਿਰ ਕਵਰ ਕਰਾਂਗੇ। ਜੇਕਰ ਤੁਹਾਡਾ ਲਾ ਉੱਪਰੋਂ ਜਿਹੜਾ ਸਿਰ ਆ ਉਹ ਨੰਗਾ ਰਹਿ ਜਾਂਦਾ, ਤੁਸੀਂ ਡਬਲ ਸ਼ੀਸ਼ਾ ਲੈ ਕੇ ਜਿਹੜਾ ਆਪਣਾ ਸਿਰ ਉਹ ਦੇਖ ਸਕਦੇ ਹੋ। ਜਿੱਥੇ ਵੀ ਤੁਹਾਡਾ ਸਿਰ ਨੰਗਾ ਹੋਊਗਾ, ਡਬਲ ਸ਼ੀਸ਼ੇ ਦੇਖ ਕੇ ਜਿਹੜਾ ਆਪਣਾ ਸਿਰ ਉਹ ਢੱਕ ਸਕਦੇ ਹੋ। ਪਿਛਲੇ ਲੜ ਨੂੰ ਦੋਨਾਂ ਸਾਈਡ ਤੋਂ ਫੋਲਡ ਕਰਕੇ ਬੈਕ ਤੇ ਦੱਬ ਦੇਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।